ਅਕਾਲ ਜੀ, ਮੈਂ ਤੁਹਾਡਾ ਆਪਣਾ ਇਸ਼ੂ ਚਾਹਰ ਤੇ ਮੰਗਰ।
ਨੱਤੀਆਂ ਵਾਲਾ ਕਹਿਣਾ।
ਹਾਂ, ਨੱਤੀਆਂ ਦਿਖਾ ਕੇ ਪੱਟ ਲੈਣਗੇ।
ਸਾਰੇ ਬਾੜੇ ਖਤਮ ਨੇ।
ਹੈ?
ਸਾਰੇ ਬਾੜੇ ਪਾਣੀ ਨਾਲ ਉਹ ਹੋ ਗਏ, ਵੇਸਟ ਹੋ ਗਏ।
ਭਰੇ ਪਏ ਨੇ ਪਾਣੀ ਦੇ।
ਮਿੰਤੀਆਂ ਕਰਾਤੀਆਂ ਯਾਰ ਇੱਧਰ ਯਾਰ।
ਤੁਹਾਡੀ ਸਤਿ ਸ਼੍ਰੀ ਅਕਾਲ ਜੀ, ਇਹ ਤੁਹਾਡੀ ਆਪਣੀ ਗੁਲਾਬੋ।
ਤਾਂ ਆ ਬਾਈ, ਆ ਸਾਡਾ ਡੀਓਪੀ।
ਤੁਹਾਡਾ ਆਪਣਾ ਨਰੇਸ਼।
ਅਸੀਂ ਨਾ ਅਸਲ 'ਚ ਨਾ ਬਾੜੇ 'ਚ ਕਰਨ ਆਏ ਸੀ ਸੀਨ, ਤੇ ਸਾਰੇ ਬਾੜੇ ਪਾਣੀ ਨਾਲ ਭਰੇ ਪਏ ਨੇ ਤੇ ਸਮਝ ਨਹੀਂ ਆਉਂਦੀ ਵੀ ਕਿੱਥੇ ਕਰੀਏ। ਮੈਂ ਐਂ ਕਹਿਣਾ, ਲਵਪ੍ਰੀਤ, ਉਹ ਸ਼ਟਰ ਥੱਲੇ ਕਰ ਲੈਂਦੇ ਆ ਬਾਈ।
ਉੱਥੇ?
ਹਾਂ, ਹਨਾ?
ਸੀਨ ਤਾਂ ਉੱਥੇ ਹੀ ਹੋਊਗਾ।
ਆ ਪਾਥੀ ਕਿਵੇਂ ਆ ਵੀ ਮਿਸਤਰੀ।
ਮਾਸੀ ਕੇ ਉਧਰ ਕਿੱਧਰ?
ਉਹ।
ਉਹ ਨਹੀਂ, ਆ ਸ਼ਟਰ ਥੱਲੇ ਵੀ ਠੀਕ ਹੈ।
ਪਾਥੀਆਂ।
ਜਿੱਥੇ ਆਪਾਂ ਕਰਦੇ ਹੁੰਦੇ ਬਣੂ।
ਇੱਥੇ?
ਹਾਂ।
ਇੱਥੋਂ ਪਾਥੀਆਂ ਕੱਢੀਏ ਹੁਣ ਪਹਿਲਾਂ।
ਉਹ ਦੇਖੋ ਤਾਹਾਂ ਪਈਆਂ, ਉਹੀ ਚੱਕ ਲਓ। ਸੀਨ ਚੱਲੀ ਜਾਂਦਾ।
ਕੀ ਕਰੀ ਜਾਨੀ ਆ? ਚੱਕ ਲੈ ਨਾ ਹੁਣ ਤਸਲਾ।
ਇਹ ਖੜ ਜਾ, ਤੈਨੂੰ ਤਾਸਲਾ ਚੱਕਣ ਦੀ ਹੋਈ ਪਈ ਆ। ਤਾਸਲਾ ਚੱਕਣ ਦਾ ਵੀ ਕੀ ਫਾਇਦਾ ਜੇ ਉਹ ਹੀ ਨਾ ਆਇਆ ਤਾਂ।
ਬਈ ਉੱਥੇ ਕੰਧ ਤੇ ਲਿਖਿਆ ਪਿਆ ਸੀਗਾ ਪਸ਼ੂਆਂ ਦੇ ਨੌ ਸਿੰਗ ਸਵਾਰਨ ਲਈ। ਸਿੰਗ ਤਾਂ ਚੱਲ ਇਹਦੇ ਹੈ ਨਹੀਂਗੇ ਤੇ ਊਂ ਸਿੰਗਾਂ ਨਾਲੋਂ ਘੱਟ ਵੀ ਨਹੀਂ ਹੈਗਾ, ਪਰ ਨੌ ਇਹਦੇ ਪਸ਼ੂਆਂ ਵਰਗੇ ਹੀ ਨੇ।
ਹੈ ਨੀ।
ਇਹਨੂੰ ਕਿਹਾ ਨੰਬਰ ਦੇ, ਮੈਂ ਕਿਹਾ ਫੋਨ ਲਾ ਕੇ ਨੌ ਕਟਵਾ ਲੈ ਪਸ਼ੂਆ।
ਹੈ ਨਹੀਂ ਗੇ ਨੌ, ਜਿਹੜੇ ਪਸ਼ੂ ਹੁੰਦੇ ਨੇ ਉਹਨਾਂ ਨੂੰ ਸਾਰੇ ਪਸ਼ੂ ਲੱਗਦੇ ਹੁੰਦੇ ਨੇ।
ਪਰ ਤੂੰ ਪਸ਼ੂ ਤਾਂ ਹੈਗਾ।
ਮੈਂ ਤਾਂ ਕੋਈ ਪਸ਼ੂ
ਤੇਰੇ ਤੋਂ ਵੱਡਾ ਪਸ਼ੂ ਮੈਂ ਕਹਿੰਦੀ ਹਾਂ ਦੁਨੀਆ ਤੇ ਜੰਮਿਆ ਨਹੀਂ ਕੋਈ।
ਹੈਲੋ ਲਵਪ੍ਰੀਤ ਬਾਈ, ਬੱਠਲ ਨਹੀਂ ਆਪਾਂ ਲੈ ਕੇ ਜਾਣਾ, ਇਹ ਧਰ ਕੇ ਜਾਣਾ।
ਬਈ ਬੱਠਲ ਸਾਡਾ ਆਪਦਾ ਹੀ ਹੈ, ਕਿਹੜਾ ਬਗਾਨਾ ਹੈ?
ਨਾ, ਮੈਂ ਤੈਨੂੰ ਕਹਿਣਾ।
ਲੈ ਕੇ ਜਾਣਾ ਬਈ, ਮੈਂ ਖਾਲੀ ਬੱਠਲ ਨਹੀਂ ਲੈ ਕੇ ਜਾਂਦੀ ਹੁੰਦੀ ਘਰੇ।
ਅੱਛਾ, ਅੱਛਾ, ਉਹ ਤੇਰਾ ਘਰ ਹੈ।
ਹੁਣ ਸ਼ਾਟ ਤਾਂ ਕਰਕੇ ਆਏ ਆ। ਹਾਂ, ਜਿਹੜੇ ਡਾਇਰੈਕਟਰ ਹੁੰਦੇ ਨੇ ਨਾ ਉਹ, ਉਹਨਾਂ ਨੂੰ ਹੀ ਪਤਾ ਹੁੰਦਾ ਇਹ ਚੀਜ਼ਾਂ ਦਾ।
ਹਾਏ, ਕੱਲ ਤਾਂ ਕਹਿ ਕੇ ਹਟੀ ਸੀ, ਕਹਿੰਦੀ ਇਸ਼ੂ ਵਰਗਾ ਡਾਇਰੈਕਟਰ ਨਹੀਂ ਕੋਈ, ਕਹਿੰਦੀ ਆਪ ਹੀ ਕੱਟ ਕੇ ਜਾਂਦਾ।
ਓਹੋ, ਉਹਨੇ ਦੂਜੇ ਲੋਟ ਕਿਹਾ ਸੀ।
ਕਿਹਾ ਸੀ ਮੈਂ।
ਤੂੰ ਪੰਪ ਜਾ ਗਿਆ।
ਓ ਮਾਈ ਗੌਡ।
ਠੀਕ ਹੈ, ਕੋਈ ਗੱਲ ਨਹੀਂ।
ਨਾ ਨਾ, ਮਜ਼ਾਕ ਕਰਦੇ ਆ ਬਈ।
ਮਜ਼ਾਕ ਨਹੀਂ ਬਾਈ, serious.
You are also actor, director, writer, everything.
ਅਸੀਂ
ਐਂਡ ਪਸ਼ੂ।
ਲਾਡੀ ਕੀ ਕਹਿੰਦਾ ਹੁਣ?
ਲਾਡੀ ਕਹਿੰਦਾ ਹੁਣ ਗਰਮੀ ਬਾਹਲੀ ਹੈ।
ਬਈ ਗਰਮੀ, ਬਈ ਗਰਮੀ ਹੈ, ਠੀਕ ਹੈ ਯਾਰ, ਪਾਣੀ ਨਾਲੋਂ ਤਾਂ।
ਅੰਦਰ ਹੀ ਬਹਿ ਜਾ 2 ਮਿੰਟ, ਪੌਪ ਨੂੰ ਮਿਲ ਕੇ ਆਉਂਦੀ ਹਾਂ। शूट हमारा बरेटे में है जी।
ਹਿੰਦੀ ਦੇਖੀ, ਹਿੰਦੀ।
बरेटे में, बरेटे में।
ਹਿੰਦੀ।
बरेटा पड़ता है बुढलाडे के पास।
ਮਾਨਸਾ ਡਿਸਟ੍ਰਿਕਟ।
ਹਿੰਦੀ ਸੁਣੇ ਚੱਲੇ ਤੁਸੀਂ। ਅਕਸ਼ੇ ਕੁਮਾਰ ਹੋਰੀਂ ਇਸੇ ਤੋਂ ਸਿੱਖ ਕੇ ਗਏ ਨੇ।
हम फ्री हो जाएंगे 4:30 बजे।
4, 4:30 फ्री हो जाएंगे।
कौन है? 4:30 नहीं फ्री होंगे?
प्रीत घुमान, लवप्रीत घुमान। हाँ जी, प्रीत घुमान, अमन पूनिया।
मैंने कल इनको 6, 6:30 का टाइम दिया था।
हमारे काफी सारे चैनल्स हैं।
ਉਹ ਵੀ ਬੋਲੋ ਹਿੰਦੀ ਹੁਣ ਕੱਢ ਜੋ।
Excuse me, it does not matter.
Okay ji, thank you.
How language, okay, Hindi, English, Punjabi, anywhere I can speak properly.
ਯਾਰ, ਇਹਨੂੰ ਤਾਂ ਇੰਗਲਿਸ਼ ਵਧੀਆ ਹੁੰਦੀ ਹੈ।
नहीं नहीं, इससे लेट नहीं होगा जी।
ਇੰਗਲਿਸ਼ ਵਧੀਆ ਹੁੰਦੀ ਹੈ ਲਵਪ੍ਰੀਤ ਨੂੰ। ਮੈਨੂੰ ਤਾਂ ਇਹਦੀ ਮਹਾਨ ਪੜੀ।
ठीक है, ओके जी, thank you.
English ਤਾਂ ਮੈਨੂੰ ਬਹੁਤ ਆਉਂਦੀ ਹੈ, ਮੈਂ ਬਾਟੇ ਕਰ ਦਿੰਦਾ।
क्या समझे थे?
ਅਰੇ ਯਾਰ।
ਹੈਲੋ, ਹਿੰਦੀ ਹਿੰਦੀ ਤਾਂ ਮੈਂ ਪੁੱਛਣਾ, ਮੈਂ ਵੱਟ ਕੱਢ ਦਿੰਨੀ ਆ।
बाट।
ਕਹਿੰਦੀ ਇਹ ਕਹਿੰਦੀ ਬਰੇਟਾ ਮੈਂ ਪੜ ਜਾਤਾ ਹੈ।
ਹਾਂ, ਮੈਂ ਪੜਤਾ ਹੀ ਹੈ ਬਈ, ਹੋਰ ਕੀ ਬੈਠਦਾ ਹੈ? ਦੱਸਿਆ ਵੀ ਪੜਤਾ ਹੀ ਹੁੰਦਾ ਹੈ।
ਕੀ?
ਆ ਲਾਡੀ ਦਾ ਘਰ ਆ ਬਈ, ਜਿੱਥੇ ਆਪਾਂ ਸ਼ੂਟ ਕਰਦੇ ਹੁੰਨੇ ਆ। ਲਾਡੀ ਕੀ ਰੇੜੀ ਖੜੀ ਹੈ।
ਕਿੱਥੇ ਖੜੀ ਹੈ? ਖੜ ਜਾ।
ਖੜੀ ਹੈ।
ਇਹ ਆ ਖੜੀ ਹੈ।
ਉਹ ਉਧਰ ਮਾਸੜਾ।
ਲੈ ਵੀ ਤਾਂ ਤਾਂ ਇਹ ਨਾ ਕਰਾਉਣ ਦੇ ਗੱਲਬਾਤ।
ਹੋਰ ਵੀ। ਕਿਵੇਂ ਮਾਸੜਾ? ਠੀਕ ਹੈ, ਠੀਕ ਹੈ। ਫੁੱਲ ਨਜ਼ਾਰੇ ਨੇ ਹੈ ਫੇਰ ਠੀਕ ਹੈ ਬਈ। ਮਾਸੜ ਨੇ ਐਤਕੀ ਖੇਤੀ ਦੇ ਦੀ ਠੇਕੇ ਦੇ ਪੂਰੇ ਨਜ਼ਾਰੇ ਚ ਹੈ, ਇਹ ਗੱਲਬਾਤ ਹੈ, ਹੈਨਾ?
ਠੀਕ ਹੈ।
ਘੱਟ ਬੋਲਦਾ ਬਈ ਮਾਸੜਾ, ਹੈਨਾ?
ਇਹ ਅੱਛਾ ਤਾਂ ਐ ਕਦੀ ਕਦੇ ਹੱਥ ਨਹੀਂ ਮਿਲੀ, ਕਦੇ ਮੈਨੂੰ ਕਦੇ ਹੱਥ ਨਹੀਂ ਮਿਲੀ।
ਉਦੋਂ ਸਪੀਕ ਇੰਗਲਿਸ਼ ਚ ਹੋ।
ਆ।
ਪਹਿਲਾਂ ਜਦੋਂ ਮਾਸੀ ਵਿਆਹ ਕੇ ਆਈ, ਉਹਨੂੰ ਇੰਗਲਿਸ਼ ਆਉਂਦੀ ਨਹੀਂ ਸੀ, ਫਿਰ ਚਾਚੇ ਨੇ ਸਿਖਾਈ ਸਾਰੀ। ਸਤਿ ਸ਼੍ਰੀ ਅਕਾਲ ਮਾਸੀ। ਇਹ ਬਈ ਲਾਡੀ ਦੀ ਮੰਮੀ ਹੈ। ਆ ਤੇਰੀ ਸਾਡੇ ਤੋਂ ਵੱਧ ਕਰਦੇ। ਇਹ ਬਈ ਲਾਡੀ ਦੀ ਮੰਮੀ ਹੈ ਤੇ ਸਾਨੂੰ ਸੁਸ਼ੀਲ ਕੰਨਿਆ ਦੀ ਸਖਤ ਲੋੜ ਹੈ ਲਾਡੀ ਵਾਸਤੇ। ਮੁੰਡਾ ਤੁਹਾਨੂੰ ਦਿਖਾ ਦੇਣਾ, ਪੂਰਾ ਕੰਮ ਕਰਦਾ, ਪੱਲੀਆਂ ਚੱਕੀ ਫਿਰਦਾ ਹੈ।
ਅੱਜ ਚੱਕੀ। ਅੱਛਾ।
ਕੰਮ ਕਰਦਾ ਬਈ ਇਹ ਮੁੰਡਾ।
ਮੰਗਦੇ ਅੱਜ ਚੱਕੀ ਹੈ।
ਕੰਨਿਆ ਦੀ ਲੋੜ ਹੈ।
ਬਾਈ, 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 ਇਹ ਉਹ ਮਾਂ ਹੈ ਜਿਹੜੀ ਕਹਿੰਦੀ ਹੈ, ਉਹ ਭਈਆ ਰਾਮੂ ਮੱਖਣੀ, ਉਹ ਭਈਆ ਲਵਪ੍ਰੀਤ ਲੱਸੀ, ਜਿੰਨੀ ਮਰਜ਼ੀ ਖਾਓ, ਜਿੰਨੀ ਮਰਜ਼ੀ ਪੀਓ।
ਤੇ ਬਈ ਕੁੜੀ ਦੀ ਡਿਮਾਂਡ ਸੁਣ ਲਓ, ਇੱਕ ਤਾਂ ਸੋਹਣੀ ਹੋਵੇ ਮਾਸੀ।
ਸੋਹਣੀ ਹੋਵੇ।
ਹਾਂ, ਹੋਰ?
ਜੀ, ਸਾਨੂੰ ਦਾਜ ਦੀ ਲੋੜ ਨਹੀਂ।
ਹਾਂ ਬਾਈ, ਸਾਨੂੰ ਦਾਜ ਦੀ ਲੋੜ
ਘਰ ਦਾ ਕੰਮ ਕਰਦੀ ਹੋਵੇ ਸਾਰਾ। ਤੇ ਐ ਤਾਂ ਮਾਸੀ ਉਹਨੂੰ ਮੈਨੂੰ ਪਤਾ ਵੀ ਇੰਨਾ ਪੈਰ ਤੋਂ ਥੱਲੇ ਭੁੰਜੇ ਅੱਡੀ ਲਾਉਣ ਨਹੀਂ ਦਿੰਦੀ, ਰੱਖੂਗੀ ਤਾਂ ਰਾਣੀਆਂ ਵਾਂਗੂ ਹੀ। ਕਿਉਂਕਿ ਮਾਸੀ ਸਾਡੀ ਰਕਾਨ ਬਹੁਤ ਹੈ। ਤੇ ਪਰ ਕੁੜੀ ਕੰਮ ਕਰਨ ਵਾਲੀ, ਫਿਰ ਵੀ ਆਪਾਂ ਨੂੰ ਕੰਮ ਕਾਰ ਤਾਂ ਚਲੋ ਆਉਣੇ ਚਾਹੀਦੇ ਨੇ, ਹਨਾ? ਕੰਮ ਕਾਰ ਕਰਨ ਵਾਲੀ ਹੋਵੇ, ਸੇਵਾ ਕਰਨ ਵਾਲੀ ਹੋਵੇ, ਸਭ ਤੋਂ ਮੇਨ।
ਹਾਂ, ਕੰਮ ਕੁੰਮ ਵਾਲੀ ਕੋਈ ਗੱਲ ਨਹੀਂ, ਕੰਮ ਤਾਂ ਅਸੀਂ ਕਰ ਲਿਆ ਕਰਾਂਗੇ। ਆ ਜਾਓ ਹੁਣ ਤੁਹਾਨੂੰ ਬਿੱਲ ਹਾਂ, ਤੋਲੇ ਦੀ ਛਾਂਪ ਆ, ਤੁਹਾਨੂੰ ਬਿੱਲ ਦਾ ਬੰਦੇ ਆ।
ਪਾਵਾਂਗੇ ਬਾਈ ਤੋਲੇ ਦੀ।
ਆ ਲਾਡੀ ਹੈ, ਆ ਲਾਡੀ ਹੈ।
ਆ ਲਾਡੀ ਹੈ। ਜੇ ਕੁੜੀ ਲੱਭ ਗਈ, ਪ੍ਰੀਤ ਘੁਮਾਣ ਨਾਲ ਕੰਟੈਕਟ ਕਰ ਲਿਓ, ਡੀਐਮ ਕਰਿਓ ਸਿੱਧਾ, ਠੀਕ ਹੈ ਮੈਨੂੰ?
ਨਾਲੇ ਕਹਿੰਦੇ ਕੱਲੇ ਲਾਡੇ ਦੀਆਂ ਸਟੋਰੀਆਂ ਦੇਖਦੇ ਨੇ।
ਬਾਈ, ਇੱਕ ਗੱਲ ਹੋਰ।
ਆ ਲਾਡੀ ਕਾ ਮੰਜਾ ਬਈ ਜਿਹਤੇ ਬੈਠੇ ਆ।
ਹਾਂ, ਤੇ ਓਏ ਸੱਚ ਤੁਹਾਨੂੰ ਆ ਦਿਖਾਵਾਂ ਸੱਤੂ ਬਾਈ।
ਬਾਈ।
ਓ ਯਾਰ, ਸਾਰੇ ਕਹਿੰਦੇ ਨੇ ਵੀ ਇਹਨੂੰ
ਏ ਕੰਨਿਆ ਸੁਸ਼ੀਲ ਹੋ।
ਓਏ ਓਏ, ਉਹ ਤੋੜਤੀ, ਉਹ ਤੋੜਤੀ।
ਬਾਈ, ਲਾਡੀ ਕੀ ਕੁਰਸੀ ਤੋੜਤੀ।
ਨਹੀਂ ਬਾਈ, ਟੁੱਟੀ ਨਹੀਂ, ਬਚ ਗਈ।
ਲਾਡੀ ਕੀ ਕੁਰਸੀ
ਟੁੱਟੀ ਨਹੀਂ, ਟੁੱਟੀ ਨਹੀਂ ਬਾਈ, ਸੱਤੂ ਟੁੱਟੀ ਨਹੀਂ, ਟੁੱਟੀ ਨਹੀਂ।
ਚਾਚੇ ਦੀ
ਕੰਨਿਆ ਸੁਸ਼ੀਲ ਹੋਵੇ, ਸੁਸ਼ੀਲ।
ਹੈ?
ਚਾਚੇ ਦੀ ਡਿਮਾਂਡ ਤਾਂ ਸੁਣ ਲਓ ਕੀ ਕਹਿੰਦਾ।
ਕੀ ਚਾਚਾ ਹੀ ਕਹਿੰਦਾ ਹੈ?
ਕਹੀ ਜੀ ਕੁੜੀ ਹੋਵੇ ਕਹਿੰਦੇ।
ਕਹੀ ਜੀ ਕੁੜੀ ਹੋਵੇ, ਕੁੜੀਆਂ ਵਰਗੀ ਕੁੜੀ ਚਾਹੀਦੀ
ਆ ਇੱਥੇ ਰੱਖ।
ਉਹਦੇ ਵਰਗੀ ਨਾ ਹੋਵੇ, ਉਹ ਕਹਿ ਨਹੀਂ ਸਕਦੇ ਕੁਛ।
ਓ ਯਾਰ, ਸਾਰੇ ਸਾਰੇ ਨਾ ਮੈਨੂੰ ਵੀ ਮਤਲਬ ਕਈ ਵਾਰੀ ਮੈਂ ਕਮੈਂਟ ਪੜ੍ਹੇ ਨੇ, ਕਹਿੰਦੇ ਵੀ ਮਾਮੇ ਨੂੰ ਕਦੇ ਅਸਲੀ ਰੂਪ ਚ ਦਿਖਾਓ ਆ ਤੀਗਾ। ਇਹ ਹੈ ਜੀ ਨਾਈਸ ਲੁੱਕ।
ਮਿੱਠੂ ਹੀ ਨਾ ਅਸਲੀ ਰੂਪ।
ਉਹ ਬੈਠੇ ਇੱਕ, ਉਹ ਯਾਰ ਇੰਨਾ ਫੋਨ ਬਾਈ ਹਰਦੀਪ ਬਾਈ। ਯਾਰ ਬਾਲਾ ਬਾਈ ਆ ਬਹੁਤ ਇੰਸਟਾ ਦੇਖਦਾ ਯਾਰ ਬੰਦਾ।
ਨਾ ਬਾਈ ਜਮਾਂ ਨਹੀਂ ਦੇਖਦਾ ਬਾਈ ਫੋਨ, ਬਹੁਤ ਘੱਟ ਦੇਖਦਾ।
ਬਾਈ, ਬਾਬਲੂ ਤੇ ਬਾਬੇ ਨੂੰ ਵੀ ਕਾਲ ਕਰ ਲਓ ਯਾਰ, ਆ ਗਏ ਕਿ ਨਾ ਉਹ?
ਹਾਂ ਬਾਈ, ਦੋ ਆਰਟਿਸਟ ਸਾਡੇ ਆਏ ਨੇ ਨਾ, ਬਾਬਲੂ ਤੇ ਬਾਬਾ।
ਕਿੱਥੇ ਨੇ? ਘਰੇ। ਫਿਰ ਉਧਰ ਕੀ ਹੈ ਕਦੇ?
ਪੂਰੀ ਉਹਨਾਂ ਦਾ।
ਹੋਰ।
ਉਹ ਇੰਨੀ ਭੀੜ ਕਾਹਨੂੰ ਕਰਨੀ ਹੁੰਦੀ?
ਇਹ ਕਿੱਥੇ ਹੋਣੇ ਆਪਾਂ? ਉਰੇ ਉਰੇ ਸੋਹਣੇ ਹੋਣੇ ਹਨਾ, ਇੱਥੇ ਉਰੇ ਚਾਨਣ ਜਿਹਾ ਪੈਂਦਾ। ਨਾ, ਕਾਲੇ ਹੋ ਗਏ, ਕਾਲੇ ਹੋ ਗਏ।
ਕੰਜਰ। ਇੱਧਰ ਆਇਆ।
ਉਰੇ
ਉਰੇ ਇੱਥੇ ਠੀਕ ਹੈ।
ਹਾਂ ਬਾਈ।
4 ਵਜੇ ਇਹਨਾਂ ਨਹੀਂ ਮੈਂ ਜਾਣਾ।
ਠੀਕ ਹੈ ਬਾਈ, ਸੀਰੀਅਸ ਹੋ ਜਾਂਦੇ ਆ। ਓਕੇ ਫਰੈਂਡਸ, ਓਕੇ ਫਰੈਂਡਸ, ਆਪਾਂ ਜਿੰਨੀ ਚੌੜ ਕਰਨੀ ਸੀ ਕਰ ਲਈ, ਹੁਣ ਸੀਰੀਅਸ ਹੋ ਜਾਂਦੇ ਆ।
ਹਾਂ, ਸੀਰੀਅਸ ਹੋਣਾ ਜ਼ਰੂਰੀ ਹੈ।
ਇਹ ਨੰਨੂ ਕਹਿੰਦਾ ਆਪਣਾ ਭਾਈ ਯਾਰੀ, ਤੁਸੀਂ ਮਤਲਬ ਬਹੁਤ ਕਿਊਟ ਬੰਦਾ ਇਹ।
ਫਿਰ ਬਾਬਲੂ ਨੂੰ ਫੋਨ ਕਰਦੀ ਆਪਾਂ।
ਹਾਂ, ਫੋਨ ਕਰ। Bye bye, love you.
ਆਏ ਵਾਲੀ ਖੱਟੀ ਤਾਂ ਨਹੀਂ।
ਹੈ, ਨੂਣ ਪਾ ਲਾਂਗੇ, ਉਹ ਤਾਂ ਬਰਫ ਭਰ ਗਈ।
ਹਾਂ, ਕਰੰਟ ਆਉਂਦਾ ਹੋਰ ਹੁਣ, ਕਰੰਟ ਆਉਂਦਾ ਇਹ ਚ।
ਨਾ ਨਾ, ਆਹ ਪੌੜੀ ਤੇ।
ਬੁਲਾ ਡੁੱਲੂਆ।
ਪੌੜੀ ਤੇ ਬਣਾ ਹੱਥ ਲਾਇਓ।
ਹੈ, ਏਜ ਵੀ ਆਉਂਦਾ ਹੈ।
ਆਹ ਲੈ, ਇਹਨੇ ਹੱਥ ਲਾਇਆ ਹੁਣ। ਸਾਨੂੰ ਪੁੱਛਿਆ।
ਉਹ ਬਾਈ, ਕਰੰਟ ਆਉਂਦਾ ਹੈ। ਹੈਂ? ਨੂਣ ਲਾ ਕੇ ਦੇਖ ਲੈ।
4 ਵਜੇ ਲੱਗਿਆ ਮੈਨੂੰ।
ਮਾਸਟਰ ਕਹਿੰਦਾ।
ਹੁਣੀ ਲਾਦੀ ਨੇ ਮੈਂ।
ਉਹ ਨਾਲ ਜੁੜ ਰਹੀ, ਉਹ ਤਾਰ ਪਰਾਂ ਕਰਨ ਆਈ ਉਹਦੇ।
ਉਹ ਨਾਲ ਉਹਦੇ ਨਾਲ ਕਾਹਨੂੰ ਐ?
ਉਹ ਆ ਨਾ, ਸੈੱਲ ਹੋ ਰਹੀ ਹੈ ਜਮੀ ਆ। ਥੋੜੀ ਬਸ।
ਲੈ ਵੀ ਓਕੇ, ਲੱਸੀ ਓਕੇ ਹੋ ਗਈ, ਹੁਣ ਆਪਾਂ ਰੋਟੀ ਦੇਖੀਏ ਇੱਕ ਅੱਧੀ।
ਜੱਸੀ ਆ ਜਾ।
ਆਈ ਲੱਭਦਾ ਫਿਰ ਜਾਏਗਾ ਹੁਣ। ਲਸਣ ਪਿਆ, ਉਹ ਕਹਿੰਦਾ ਲਸਣ ਖਾ।
ਬਾਹਲੀ ਖੱਟੀ ਐ। ਖੜ ਜਾ, ਨੂਣ ਦੇ ਚਮਚੇ ਪਾ ਲਈਏ।
ਲੈ।
ਬਾਹਲੀ ਖੱਟੀ ਐ। ਆ ਇਹਨਾਂ ਨੂੰ ਦਿਖਾਈ।
ਨੌ ਵਾਲੀ ਹੈ।
ਆ ਆ ਗਏ 10:45 ਵਜੇ। ਹੈਲੋ।
ਆ ਗਏ। ਬਾਈ, ਇਹਨਾਂ ਨੂੰ ਪੁੱਛੋ 10:45 ਵਜੇ ਕਿਉਂ ਆਏ ਨੇ?
ਉਧਰ ਕਦੋਂ ਦੇ ਆਏ ਹੋਏ ਆ?
ਇਹਨਾਂ ਨੂੰ ਪੁੱਛੋ 10:45 ਵਜੇ ਕਿਉਂ ਆਏ ਨੇ? ਬਾਈ, ਸੈੱਟ ਤੇ ਨਹੀਂ ਆਏ।
ਅਸੀਂ ਬੈਂਚ ਤੇ ਬੈਠੇ ਸੀਗੇ, ਸਾਨੂੰ ਜਦੋਂ ਫੋਨ ਆਇਆ ਅਸੀਂ ਉਦੋਂ ਆਏ।
ਬਾਈ, ਬਾਈ ਇੱਕ ਮਿੰਟ ਇੱਧਰ ਕਰੀ, ਵੈਨਿਟੀ ਇਹਨਾਂ ਦੇ ਬੈਠਣ ਵਾਸਤੇ ਨਹੀਂ ਹੈਗੀਆਂ ਬਾਈ, ਇਹ ਗਲਤ ਗੱਲ ਹੈ।
ਦੇਖਣ ਵਾਸਤੇ ਵੀ ਗੱਲੀ।
ਕਬੱਡੀ ਕਿਵੇਂ?
ਆ ਬਾਬਲੂ ਤਾਂ ਦੇਖ ਲੈ।
ਬਾਬੇ।
ਦੇਖੀ, ਬਾਬਲੂ ਵਾਸਤੇ ਐਡਾ ਸਟੇਟਸ ਪਾਇਆ ਬਾਬੇ।
ਕਿਵੇਂ
ਬਾਬਲੂ ਵਾਸਤੇ ਐਡਾ ਸਟੇਟਸ ਪਾਇਆ, ਲੇਕਿਨ thank you ਵੀ ਨਹੀਂ ਕਰਿਆ।
ਮੈਂ ਦੋ ਸਟੇਟਸ ਸਟੋਰੀਆਂ ਪਾਈ।
ਮੇਰਾ ਵੀ ਰਿਪਲਾਈ ਕਰਿਆ।
ਕਰਨਾ ਚਾਹੀਦਾ ਬਾਈ, ਕਰਨਾ ਚਾਹੀਦਾ।
ਦੇਖ ਕੇ ਛੱਡ ਦੇ।
ਜਾਨੀ ਕੀ ਹਾਲ ਨੇ? ਕੀ ਹਾਲ ਨੇ? ਕੀ ਹਾਲ ਨੇ ਬਾਈ?
ਲੱਸੀ ਕਿਵੇਂ ਬਾਬੇ?
ਵਧੀਆ ਬਾਈ, ਵਧੀਆ ਜਾਨ, ਵਧੀਆ।
ਭਾਈ, ਅਸੀਂ ਤਾਂ ਉਦੋਂ ਸੋਚ ਲਿਆ ਸੀ ਕਿਸੇ ਦੇ ਬਰਥਡੇ ਤੇ ਸਟੇਟਸ ਹੀ ਨਹੀਂ ਪਾਉਣਾ।
ਬਿਲਕੁਲ ਬਿਲਕੁਲ ਬਾਈ, ਹਾਂ।
ਬਾਈ, ਸਪੈਸ਼ਲ thank
ਬਾਈ ਬਾਬੇ, ਸਹੀ ਸਹੀ ਦੱਸੋ ਬਾਈ, thank you ਕਰਨਾ ਹੱਕ ਨਹੀਂ?
Thank you ਹੱਕ ਬਣਦਾ, 100% ਬਣਦਾ।
ਸਟੋਰੀ ਪਤਾ ਕਿੱਡੀ ਘੈਂਟ ਪਾਈ ਦੀ ਇਹਦੀ ਸਟੋਰੀ ਮੈਂ ਆ ਪਾਈ ਦੀ ਯਾਰ।
ਆ ਕੀ ਹੈ?
ਇਹਦੀ ਸਟੋਰੀ ਮੈਂ ਆ ਪਾਈ ਦੀ।
ਨਾ ਨਾ ਨਾ।
ਆ ਪਹਿਲਾਂ ਖੱਟੀ ਲੰਘਦੀ ਨਹੀਂ ਤੀ।
ਕਿਹਦੇ?
ਇਹਦਾ ਖੱਟਾ ਖਾਣ ਨੂੰ ਜੀ ਕਰਦਾ ਜੀ, ਖੱਟਾ ਖਾਂਦਾ ਜੀ।
ਬਾਈ, ਜੇ ਖੱਟੀ ਲੱਸੀ ਨਾ ਲੰਘਦੀ ਹੋਵੇ ਫਿਰ ਮੈਂ ਪਾ ਕੇ ਕਾਹਤੋਂ ਲਿਆਇਆ?
ਨੂਣ ਪਾ ਕੇ ਲੈ ਕੇ ਆਇਆ ਵੀ।
ਫਿਰ ਨੂਣ ਕੌਣ ਨਹੀਂ ਪਾਉਂਦਾ ਹੈਗਾ? ਸਮੁੰਦਰ 'ਚੋਂ ਵੀ ਨੂਣ ਨਿਕਲਦਾ, ਨਾਲੇ ਐਡਾ ਵੱਡਾ ਵਿਸ਼ਾਲ ਹੁੰਦਾ।
ਸਹੀ ਗੱਲ ਹੈ, ਬਿਲਕੁਲ ਬਿਲਕੁਲ। ਕਿਵੇਂ ਮਹੀਨਾ ਚੱਲਦਾ ਹੈ?
ਬਾਬਲੂ ਦੀ ਸਟੋਰੀ ਆ ਪਾਈ ਦੀ, ਮੈਂ ਫੇਰ ਵੀ ਨਹੀਂ ਰਿਪਲਾਈ ਕੀਤਾ, ਦੇਖ।
ਬਾਈ, ਨਹੀਂ।
ਕਰਨਾ ਚਾਹੀਦਾ।
ਆ ਲੈ, ਹਟ ਜਾ।
ਓ ਮਾਈ ਗੌਡ, ਐਂ ਰੱਖ, ਇੱਥੇ ਰੱਖ।
ਨਹੀਂ ਕਰੀ। ਕਾਹਤੋਂ ਨਹੀਂ ਕਰੀ?
ਮੈਂ ਤੇ ਸੱਤੂ ਨੇ
ਹਾਂ ਜੀ।
ਬਾਈ।
ਪੀ ਲਈ ਕਿਲੋ ਕਿਲੋ ਲੱਸੀ।
ਕਰਨੀ ਚਾਹੀਦੀ ਹੈ ਵੀਰੇ, ਬੈਕ ਮੈਚ ਨਹੀਂ ਕਰੀ ਬਾਈ। ਐਟੀਟਿਊਡ। ਹਾਂ ਬਾਈ, ਗੱਲ ਕੰਪਲੀਟ ਕਰੋ।
ਮੈਂ ਤੇ ਸੱਤੂ ਨੇ ਬਾਈ ਪੀ ਲਈ ਕਿਲੋ ਕਿਲੋ ਲੱਸੀ।
ਠੀਕ ਹੈ ਜੀ।
ਹੁਣ ਅਸੀਂ ਜਾ ਕੇ ਸੌਂਦੇ ਆ, ਇਹਨਾਂ ਨੂੰ ਕਰ ਲੈਣਾ।
ਸ਼ੂਟ, ਵੈਰੀ ਗੁੱਡ। ਸੋ ਜਾਓ, ਸੋ ਜਾਓ ਬਾਈ, ਸੋ ਜਾਓ।
ਮੇਰੀ ਗੱਲ ਸੁਣੋ ਬਾਈ, ਕਰੀਏ ਸ਼ਾਟ ਆਪਾਂ?
ਚਲੋ ਬਾਈ, ਕਰੋ ਕਰੋ, ਲੇਟ ਆ ਪਹਿਲੀ।
ਬਾਈ, ਜਿਹੜਾ ਕਰਾਊਡ ਹੈ, ਜਿਵੇਂ ਕਿ ਜਿਹੜਾ ਵਲੌਗ ਬਣਾ ਰਿਹਾ ਹੈ, ਉਹ ਸਾਰੇ ਅੰਦਰ ਬਹਿ ਜਾਣਾ।
ਠੀਕ ਹੈ ਬਾਈ, ਮਿਲਦੇ ਹਾਂ ਜੀ ਅੱਗੇ।
ਬਾਈ, ਸ਼ੂਟ ਤਾਂ ਅੱਜ ਦਾ ਕਰੀ ਜਾਂਦੇ ਆ, ਸੱਚੀ ਬਹੁਤ ਗਰਮੀ ਹੈ ਤੇ ਇੰਨੀ ਗਰਮੀ ਹੈ, ਛੱਡ ਦੋ ਗੱਲਾਂ। ਇੱਕ ਨਾ ਆਪਣੇ ਨਾ ਇੱਥੇ ਪਾਣੀ ਆਉਣ ਕਰਕੇ ਥੋੜਾ ਪਾਣੀ ਪੂਣੀ ਇਕੱਠਾ ਹੋ ਗਿਆ, ਬੰਨਾਂ 'ਚ ਪਾਣੀ ਪੂਣੀ ਖੜਾ, ਉਹਦੇ ਕਰਕੇ ਥੋੜੀ ਗਰਮੈਸ਼ ਹੁਮਸ ਹੋ ਗਈ। ਗਰਮੀ ਬਹੁਤ ਹੈ, ਪਸੀਨਾ ਚੋਂਦੀ ਰਹਿੰਦਾ ਸਾਰਾ ਦਿਨ। ਆਹ ਦੇਖ ਲਓ, ਤੁਹਾਨੂੰ ਦਿਖਾਵਾਂ, ਖੇਡਾਂ ਖੇਡਦੀ ਫਿਰਦੀ ਹੈ ਸਾਰਾ ਦਿਨ। ਅੰਦਰ ਸੀਨ ਚੱਲੀ ਜਾਂਦਾ ਹੈ।
ਮੈਂ ਨਾ ਆਪਣੇ ਆਪ 'ਚ ਰਹਿਣਾ ਥੋੜੀ।
ਹੈਂ?
ਬੰਦੇ ਨੂੰ ਆਪਣੇ ਆਪ ਨਾਲ ਵੀ ਟਾਈਮ ਸਪੈਂਡ ਕਰਨਾ ਚਾਹੀਦਾ, ਤੇ ਮੈਂ ਆਪਣੇ ਆਪ ਨਾਲ ਟਾਈਮ ਸਪੈਂਡ ਕਰ ਰਹੀ ਹਾਂ।
ਠੀਕ ਹੈ।
ਪੂਰੀ ਡਾਂਗ ਲੈ ਕੇ ਆਉਣ ਵਾਲੇ ਨੇ।
ਹੈਂ, ਉਹ ਅੰਦਰ ਸੀਨ ਚੱਲੀ ਜਾਂਦਾ ਹੈ। ਜਿਹੜੀ ਅੰਦਰ ਆਹ ਬੇਬੇ ਸੀਨ ਕਰੀ ਜਾਂਦੀ ਹੈ ਨਾ, ਇਹ 24 ਘੰਟੇ ਚੋਂ 20 ਘੰਟੇ ਸੌਂਦੀ ਹੈ।